ਧੰਨ ਦਸ਼ਮੇਸ਼ ਪਿਤਾ ਵਰਗਾ ਕਿੱਥੇ ਲੱਭਾਂਗੇ ਅਸੀਂ? ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਵਰਗਾ, ਛੱਡੇ ਤਾਜ ਤੇ ਤਖਤ ਬਣੇ ਰਾਹੀ ਬਾਜਾਂ ਵਾਲਿਆ, ਤੇਰੇ ਵਰਗਾ ਨਾ ਡਿੱਠਾ ਕੋਈ ਮਾਹੀ ਬਾਜਾਂ ਵਾਲਿਆ। ਲਓ ਕਵਿਤਾ ਸੁਣਦੇ ਆ ਇੱਕ। ਮੈਂ ਬੇਨਤੀਆਂ ਜਿਹੜੀਆਂ ਕਰ ਰਿਹਾ ਪੱਲੇ ਬੰਨਿਓ, ਇਤਿਹਾਸ ਤੇ ਚਲੋ ਭਾਵੇਂ ਦਸ ਵਾਰੀ ਸੁਣ ਲਓ, ਇਤਿਹਾਸ ਤੇ ਅੱਗੇ ਵੀ ਸੁਣਾਏ, ਹੁਣ ਵੀ ਸੁਣਾ ਦਿਆਂਗੇ। ਮਸਲਾ ਤੇ ਇਹ ਹੈ, ਮੈਂ ਮਨ ਮੇਰਾ ਮਨ ਖੜ ਜੂ ਕਲਗੀਆਂ ਵਾਲੇ ਤੇ। ਉਹਨਾਂ ਨੇ ਕੀ ਕੀ ਕਰਿਆ ਸੀ, ਮੇਰੇ ਲਈ ਇੰਨਾ ਹੀ ਬਹੁਤ ਹੈ ਵੀ ਗੁਰੂ ਗੋਬਿੰਦ ਸਿੰਘ ਨੇ ਤੇ ਬਸ ਮੇਰੇ ਨੇ, ਕੁਝ ਵੀ ਨਾ ਕਰਨ ਤਾਂ ਵੀ ਮੇਰੇ ਨੇ, ਬਸ ਗੱਲ ਖਤਮ। ਕੁਝ ਵੀ ਨਾ ਕਰਨ, ਨਾ ਵੀ ਪੁੱਤ ਵਾਰਨ ਤਾਂ ਵੀ ਸਾਡੇ ਨੇ, ਪੁੱਤ ਵਾਰੇ ਤਾਂ ਹੀ ਕਲਗੀਆਂ ਵਾਲਾ ਸਾਡਾ ਜ਼ਿਆਦਾ ਸਾਡੇ ਲਈ, ਉਹ ਫਿਰ ਵੀ ਸਾਡਾ ਹੀ ਹੈ। ਪਿਆਰ ਇਦਾਂ ਦਾ ਹੁੰਦਾ ਹੈ, ਜਿੱਥੇ ਖੜੇ ਖੜੇ ਬਸ, ਜਿੱਥੇ ਲੱਗੇ ਆ ਲੱਗੇ, ਸਾਡੀ ਲੱਗੀ ਹੈ ਤੇ ਲੱਗੀ ਹੈ, ਜੁੜੇ ਆ ਤੇ ਜੁੜੇ ਆ, ਬਸ ਗੱਲ ਖਤਮ। ਫਿਰ ਉਹਦੇ ਲਈ ਤੈਨੂੰ ਕੀ ਚਾਹੀਦਾ ਹੈ? ਇਤਿਹਾਸ ਦੱਸੋ, ਫਿਰ ਸਾਨੂੰ ਪਤਾ ਲੱਗੇ ਮਾੜਾ ਜਿਹਾ ਵੀ ਕਲਗੀਆਂ ਵਾਲੇ ਨੇ ਕੀ ਕੀ ਕਰਿਆ ਸੀ, ਫਿਰ ਦੇਖਦੇ ਆ ਵੀ ਜੁੜਨਾ ਕਿ ਨਹੀਂ ਜੁੜਨਾ। ਲੈ ਦੱਸ, ਤੂੰ ਐਂ ਜੁੜੇਗਾ? ਮਾੜਾ ਜਿਹਾ ਦੱਸੋ ਮੈਨੂੰ ਪਤਾ ਤੇ ਲੱਗੇ ਵੀ ਤੂੰ ਖਰੀਦਣ ਆਇਆ ਕੁਝ। ਇੰਨਾ ਹੀ ਬਹੁਤ ਹੈ, ਕਲਗੀਆਂ ਵਾਲੇ ਪਾਤਸ਼ਾਹ ਨੇ ਸਾਡੇ, ਬਸ ਖਤਮ। ਬਾਕੀ ਜਿਹਨੇ ਜੁੜਨਾ ਉਹਨੇ ਥੋੜੇ ਜਿਹੇ ਨਾਲ ਵੀ ਜੁੜ ਜਾਣਾ, ਜਿਹਨੇ ਨਹੀਂ ਜੁੜਨਾ ਸਾਰੀ ਜ਼ਿੰਦਗੀ ਸੁਣਾ ਲਓ ਇਤਿਹਾਸ ਉਹਨਾਂ ਨੂੰ। ਵੇਖੇ ਹੀ ਨੇ ਬੰਦੇ, ਕਵਿਤਾਵਾਂ ਪੜ੍ਹਨ ਵਾਲੇ, ਗਾਉਣ ਵਾਲੇ, ਅਸੀਂ ਸਾਡੇ ਵਰਗੇ ਸਟੇਜਾਂ ਤੇ ਬਹਿਣ ਵਾਲੇ ਹਿੱਲ ਜਾਂਦੇ ਆ ਭਰਾਵੋ, ਤੁਸੀਂ ਤਾਂ ਸੁਣਨ ਵਾਲਿਆਂ ਚੋਂ। ਜਿਨ੍ਹਾਂ ਨੇ ਸਾਰੀ ਸਾਰੀ ਜ਼ਿੰਦਗੀ ਕਵਿਤਾਵਾਂ ਗਾਈਆਂ, ਸਾਰੀ ਸਾਰੀ ਜ਼ਿੰਦਗੀ ਇਤਿਹਾਸ ਗਾਇਆ, ਹਿੱਲ ਤੇ ਉਹਨਾਂ ਦੇ ਮਨ ਜਾਂਦੇ ਆ। ਕਿਹੜੀਆਂ ਗੱਲਾਂ ਇੱਥੇ? ਗੱਲ ਤੇ ਇੰਨਾ ਵੀ ਬਸ ਪਾਤਸ਼ਾਹ ਤੁਸੀਂ ਸਾਡੇ ਸਾਡੇ ਮਾਲਕ ਹੋ, ਮਿਹਰਾਂ ਦੇ ਮਾਲਕ ਹੋ, ਮਿਹਰਾਂ ਦੇ ਮਾਲਕ ਹੋ, ਸਾਡੇ ਤੇ ਮਿਹਰ ਕਰਦੇ ਹੋ, ਇੰਨਾ ਹੀ ਬਹੁਤ ਹੈ ਬਸ। ਬਸ ਇਹ ਸਾਡੇ ਹੋ, ਬਸ ਤੁਸੀਂ ਮੇਰੇ ਹੋ। ਮਾਂ ਮਾਂ ਹੁੰਦੀ ਹੈ, ਕਾਲੀ ਹੋਵੇ, ਗੋਰੀ ਹੋਵੇ, ਲੰਬੀ ਹੋਵੇ, ਮਾਂ ਮਾਂ ਹੈ ਬਸ। ਮਾਂ ਮੇਕਅਪ ਕਰਕੇ ਆ, ਮਾਂ ਫਿਰ ਤੂੰ ਜਿੰਮ ਉੱਥੇ ਬਿਊਟੀ ਪਾਰਲਰ ਜਾ ਕੇ ਆ, ਮਾਂ ਫਿਰ ਮੈਨੂੰ ਫਿਰ ਵਧੀਆ ਲੱਗੇਗੀ। ਮਾਂ ਮਾਂ ਹੀ ਹੁੰਦੀ ਹੈ ਬਸ, ਪਿਓ ਪਿਓ ਹੀ ਹੁੰਦਾ ਹੈ। ਇਸੇ ਤਰ੍ਹਾਂ ਕਲਗੀਆਂ ਵਾਲਾ ਕਲਗੀਆਂ ਵਾਲਾ ਹੀ ਹੈ। ਪਿਆਰ ਹੈ ਤੇ ਪਿਆਰ ਹੈ, ਗੱਲ ਇੰਨੀ ਹੀ ਬਸ ਬਹੁਤ ਹੁੰਦੀ ਹੈ। ਲਵਾਓ ਜੇ ਸੁਣਨਾ ਹੈ, ਜੇ ਤੂੰ ਆ ਸੁਣਨਾ ਤੇ ਫਿਰ ਇਹ ਵੀ ਸੁਣ ਲੈ, ਉਹਨਾਂ ਵਰਗਾ ਕਿੱਥੇ ਲੱਭਾਂਗੇ ਅਸੀਂ? ਆ ਸੁਣੋ। ਹਾਂਜੀ।
ਛੱਡੇ ਤਾਜ ਤੇ ਤਖਤ
ਵਾਹ ਵਾਹ ਵਾਹ।
ਛੱਡੇ ਤਾਜ ਤੇ ਤਖਤ ਬਣੇ ਰਾਹੀ ਬਾਜਾਂ ਵਾਲਿਆ, ਤੇਰੇ ਵਰਗਾ ਨਾ ਡਿਠਾ ਕੋਈ ਮਾਹੀ ਬਾਜਾਂ ਵਾਲਿਆ।
ਵਾਹ ਵਾਹ ਵਾਹ।
ਤੇਰੇ ਵਰਗਾ ਨਾ ਡਿਠਾ ਕੋਈ ਮਾਹੀ ਬਾਜਾਂ ਵਾਲਿਆ, ਤੇਰੇ ਵਰਗਾ ਨਾ ਡਿਠਾ ਕੋਈ। ਮੰਨਣਾ ਏ ਪੈਂਦਾ ਕੀਤੀ ਰੱਬ ਵਾਲੀ ਗੱਲ ਨੂੰ, ਭੁੱਲਿਆ ਨੀ ਜਾਣਾ ਏ ਜੁਦਾਈ ਵਾਲੇ ਪਲ ਨੂੰ। ਮੰਨਣਾ ਏ ਪੈਂਦਾ ਕੀਤੀ ਰੱਬ ਵਾਲੀ ਗੱਲ ਨੂੰ,
ਵਾਹ ਵਾਹ ਵਾਹ।
ਭੁੱਲਿਆ ਨੀ ਜਾਣਾ ਏ ਜੁਦਾਈ ਵਾਲੇ ਪਲ ਨੂੰ। ਰੋਂਦੇ ਜੰਡ ਤੇ ਕਰੀਰ ਬੂਟੇ ਕਾਹੀ ਬਾਜਾਂ ਵਾਲਿਆ,
ਵਾਹ ਵਾਹ ਵਾਹ।
ਤੇਰੇ ਵਰਗਾ ਨਾ ਡਿਠਾ ਕੋਈ ਮਾਹੀ ਬਾਜਾਂ ਵਾਲਿਆ।
ਵਾਹ ਵਾਹ।
ਤੇਰੇ ਵਰਗਾ ਨਾ ਡਿਠਾ ਕੋਈ। ਉਹਦਾ ਮਨ ਤੁਰੇ ਭਾਣਾ ਛੱਡ ਦਿੱਤਾ ਸਾਰੇ ਸੁੱਖਾਂ ਨੂੰ,
ਉਹਦਾ ਮਨ ਤੁਰੇ ਭਾਣਾ ਛੱਡ ਦਿੱਤਾ ਸਾਰੇ ਸੁੱਖਾਂ ਨੂੰ।
ਉਹਦਾ ਮਨ ਤੁਰੇ ਭਾਣਾ ਛੱਡ ਦਿੱਤਾ ਸਾਰੇ ਸੁੱਖਾਂ ਨੂੰ। ਤੁਸਾਂ ਹੱਸ ਹੱਸ ਜਰੇ ਆਏ ਸਿਰ ਆਏ ਦੁੱਖਾਂ ਨੂੰ। ਮਨ ਵਿੱਚ ਦਰਵੇਸ਼ੀ ਮਨ ਵਿੱਚ ਦਰਵੇਸ਼ੀ ਠਾਠ ਸ਼ਾਹੀ ਬਾਜਾਂ ਵਾਲਿਆ।
ਕਹਿੰਦੇ ਕਹਿੰਦੇ ਮਨ ਵਿੱਚ ਦਰਵੇਸ਼ੀ ਹੈ ਤੇਰੇ, ਬਾਹਰੋਂ ਸ਼ਾਹੀ ਠਾਠ ਹੈ, ਅੰਦਰੋਂ ਦਰਵੇਸ਼ ਹੀ ਹੈ, ਅੰਦਰੋਂ ਫਕੀਰ ਹੀ ਹੈ, ਅੰਦਰੋਂ ਇੱਕ ਨਿਮਾਣਾ ਹੈ, ਬਾਹਰੋਂ ਰਾਜਾ ਹੈ। ਬਾਹਰੋਂ ਤੂੰ ਬੜਾ ਵੱਡਾ ਲੱਗਦਾ ਹੈ ਤੇ ਸ਼ਾਹੀ ਠਾਠ ਬਾਹਰੋਂ ਹੈ, ਅੰਦਰੋਂ ਦਰਵੇਸ਼ ਹੈ। ਰਾਜਾ ਜੋਗੀ ਹੈ, ਅੰਦਰੋਂ ਜੋਗੀ ਹੈ, ਬਾਹਰੋਂ ਰਾਜਾ ਹੈ। ਅਟੈਚ ਵੀ ਹੈ, ਡਿਟੈਚ ਵੀ ਹੈ। ਕੱਲ ਸੁਣਿਆ ਸੀ ਨਾ, ਗੁਰਸਿੱਖ ਜੋਗੀ ਜਾਗਦੇ ਮਾਇਆ ਅੰਦਰ ਕਰਨ ਉਦਾਸੀ। ਕਲਗੀਆਂ ਵਾਲਾ ਵਾਲਿਆ ਤੂੰ ਐਸਾ ਗੁਰਸਿੱਖ ਜੋਗੀ ਹੈ, ਮਾਇਆ 'ਚ ਰਹਿ ਕੇ ਵੀ ਉਦਾਸ ਹੈ, ਦਰਵੇਸ਼ ਵੀ ਹੈ ਤੇ ਸ਼ਾਹੀ ਠਾਠ ਵੀ ਹੈ ਤੇਰਾ। ਹਾਂਜੀ।
ਮਨ ਵਿੱਚ ਦਰਵੇਸ਼ੀ ਠਾਠ ਸ਼ਾਹੀ ਬਾਜਾਂ ਵਾਲਿਆ,
ਵਾਹ
ਤੇਰੇ ਵਰਗਾ ਨਾ ਡਿਠਾ ਕੋਈ ਮਾਹੀ ਬਾਜਾਂ ਵਾਲਿਆ। ਤੇਰੇ ਵਰਗਾ ਨਾ ਡਿਠਾ ਕੋਈ। ਅਨੰਦਪੁਰੀ ਤੋਂ ਵਿਛੋੜੇ ਦਾਤਾ ਝੱਲੇ ਨਹੀਂ ਓ ਜਾਂਵਦੇ। ਵਗੇ ਅੱਖੀਆਂ ਚੋਂ ਪਾਣੀ ਹੰਝੂ ਠੱਲੇ ਨਹੀਂ ਓ ਜਾਂਵਦੇ। ਅਨੰਦਪੁਰੀ ਤੋਂ ਵਿਛੋੜੇ ਦਾਤਾ ਝੱਲੇ ਨਹੀਂ ਓ ਜਾਂਵਦੇ। ਵਗੇ ਅੱਖੀਆਂ ਚੋਂ ਪਾਣੀ ਹੰਝੂ ਠੱਲੇ ਨਹੀਂ ਓ ਜਾਂਵਦੇ। ਜਾਵੇ ਪਾਲ ਤੋਂ ਕਲਮ ਵੀ ਨਾ ਵਾਹੀ ਬਾਜਾਂ ਵਾਲਿਆ,
ਵਾਹ ਵਾਹ
ਤੇਰੇ ਵਰਗਾ ਨਾ ਡਿਠਾ ਕੋਈ ਮਾਹੀ ਬਾਜਾਂ ਵਾਲਿਆ। ਤੇਰੇ ਵਰਗਾ ਨਾ ਡਿਠਾ ਕੋਈ ਮਾਹੀ ਬਾਜਾਂ ਵਾਲਿਆ।
ਤੇਰੇ ਵਰਗਾ ਨਾ ਡਿਠਾ ਕੋਈ।
ਵਾਹ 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 ਵਾਹ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਨੌਜਵਾਨ ਵੀਰੋ, ਇਹ ਜਿਹੜਾ ਜੋਸ਼ ਹੈ ਸਾਡੇ ਵਿੱਚ ਉਹਨਾਂ ਦਾ ਭਰਿਆ ਹੋਇਆ ਹੈ। ਜਿਹੜੀ ਸਾਡੀ ਸਰਦਾਰੀ ਤੇ ਪੱਕੀ ਮੋਹਰ ਲੱਗੀ ਹੈ ਉਹਨਾਂ ਕਰਕੇ ਹੈ। ਸੱਜਣੋ, ਸੌ ਕਿੱਲੇ ਦਾ ਮਾਲਕ ਹੋਈ ਪੱਖੋਵਾਲ ਵਿੱਚ, ਪੰਜਾਹ ਕਿੱਲਿਆਂ ਦਾ ਮਾਲਕ ਹੋਈ, ਸਿਰ ਤੇ ਨਾ ਪੱਗ ਰੱਖੀ ਨਾ ਰੱਖੀ ਦਾੜੀ, ਚੱਲ ਬਿਹਾਰ ਨੂੰ ਚੱਲਦੇ ਆਂ, ਯੂਪੀ ਨੂੰ ਚੱਲਦੇ ਆਂ, ਕਿਸੇ ਨੇ ਸਰਦਾਰ ਜੀ ਕਹਿ ਕੇ ਨਹੀਂ ਬੁਲਾਉਣਾ, ਆਓ ਸਰਦਾਰ ਜੀ ਨਹੀਂ ਕਹਿਣਾ। ਜੇਬ 'ਚ ਦਵਾਨੀ ਨਾ ਹੋਵੇ, ਮੁੱਖ ਤੇ ਦਾੜਾ ਰੱਖੀ, ਸਿਰ ਦੇ ਉੱਤੇ ਪੱਗ ਰੱਖੀ, ਖੁੱਡ ਜ਼ਮੀਨ ਦੀ ਨਹੀਂ ਤੇਰੇ। ਤੇ ਚੱਲਦੇ ਆਂ ਬਿਹਾਰ ਵੱਲ, ਯੂਪੀ ਵੱਲ ਚੱਲਦੇ ਆਂ, ਕਿਸੇ ਨੇ ਨਹੀਂ ਪੁੱਛਣਾ ਤੇਰੇ ਜੇਬ 'ਚ ਦਵਾਨੀ ਨਹੀਂ। ਲੋਕੀ ਆਖਣਗੇ ਆਓ ਸਰਦਾਰ ਜੀ, ਆਓ ਬੈਠੋ। ਸਰਦਾਰ ਜੀ ਸਾਨੂੰ ਇਹਨਾਂ ਇਹਦੇ ਕਰਕੇ ਆ ਸੀ। ਸ਼ੇਰਾਂ ਵਰਗੇ ਲੱਗਦੇ, ਫੱਬਦੇ, ਇੰਨੀ ਫੱਬ ਹੈ ਪੱਗ ਦੇ ਨਾਲ। ਉਹ ਗੱਲ ਵੱਖ ਹੈ, ਜਿਹੜੀ ਚੀਜ਼ ਜ਼ਿਆਦਾ ਮਿਲ ਜਾਂਦੀ ਉਹਦੀ ਕਦਰ ਘਟ ਜਾਂਦੀ। ਗੋਰੇ ਪੱਗਾਂ ਬੰਨ੍ਹਦੇ ਨੇ, ਐ ਵੱਟ ਕੱਢਣਗੇ ਪੱਗਾਂ ਦੇ, ਕਹਿਣਗੇ ਇਹਦੇ ਕਰਕੇ ਸਾਡੀ ਸਰਦਾਰੀ। ਬੀਬੀਆਂ ਪੱਗਾਂ ਗੋਰੀਆਂ ਬੰਨ੍ਹਦੀਆਂ, ਬੀਬੀਆਂ ਨੇ ਵੀ ਦਸਤਾਰਾਂ ਸਜਾਈਆਂ, ਬੰਦਿਆਂ ਨੇ ਵੀ ਸਜਾਈਆਂ, ਵੀ ਵੱਖਰੇ ਲੱਗਦੇ ਆ ਸਾਰਿਆਂ ਨਾਲੋਂ। ਸਾਨੂੰ ਇਹ ਮਿਲ ਗਿਆ ਸਾਰਾ ਕੁਝ, ਸਾਨੂੰ ਕਦਰ ਘੱਟ ਹੈ। ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੇ ਮਹੀਨੇ ਘੇਰੇ ਰੱਖੇ, ਬੜਾ ਲੰਮਾ ਟਾਈਮ ਹੁੰਦਾ ਹੈ। ਚੜ੍ਹਤ ਨਹੀਂ ਬਰਦਾਸ਼ਤ ਹੁੰਦੀ ਸਤਿਗੁਰ ਦੀ, ਪਿਆਰ ਨਹੀਂ ਬਰਦਾਸ਼ਤ ਹੁੰਦਾ ਭਰਾਵੋ। ਕਲਗੀਆਂ ਵਾਲੇ ਪਾਤਸ਼ਾਹ ਦੇ ਸਿੱਖ ਆਸ਼ਿਕ ਸਨ। ਬਾਦਸ਼ਾਹਾਂ ਦੇ ਆਸ਼ਿਕ ਕੌਣ ਹੁੰਦੇ ਐ? ਰਾਜਿਆਂ ਦੇ ਬੰਦੇ ਮਗਰ ਜ਼ਰੂਰ ਹੁੰਦੇ ਆ, ਉਹਨਾਂ ਦੇ ਪੈਸੇ ਕਰਕੇ। ਅੱਜ ਰਾਜਾ ਪਿਓ ਹੈ, ਮੁੜ ਕੇ ਪੁੱਤ ਹੋ ਜੂ। ਰਾਜਿਆਂ ਕੋਲ ਸੇਵਕਾਂ ਵਰਗੇ ਬੰਦੇ ਨਹੀਂ ਹੁੰਦੇ, ਸ਼ਰਧਾਲੂ ਨਹੀਂ ਹੁੰਦੇ। ਸ਼ਰਧਾਲੂਆਂ ਵਿੱਚ ਤੇ ਤਨਖਾਹੀਆਂ 'ਚ ਫਰਕ ਹੁੰਦਾ ਹੈ, ਇਹ ਯਾਦ ਰੱਖਣਾ। ਰਾਜਿਆਂ ਨੂੰ ਜੈਲਸ ਰਹੀ ਹੈ, ਈਰਖਾ ਰਹੀ ਹੈ, ਸਾੜਾ ਰਿਹਾ ਕਲਗੀਆਂ ਵਾਲੇ ਨਾਲ, ਕਿਉਂਕਿ ਕਲਗੀਆਂ ਵਾਲੇ ਕੋਲ ਪਿਆਰੇ ਸਨ, ਪ੍ਰੇਮੀ ਸਨ, ਸ਼ਰਧਾਲੂ ਸਨ, ਪਿਆਰ ਕਰਨ ਵਾਲੇ, ਜਾਨਾਂ ਵਾਰਨ ਵਾਲੇ ਸਨ। ਉਹਨਾਂ ਕੋਲੇ ਸਾਰਾ ਕੁਝ ਸੀ ਰਾਜਿਆਂ ਮਹਾਰਾਜਿਆਂ ਬਾਦਸ਼ਾਹਾਂ ਕੋਲ, ਪਰ ਉਹਨਾਂ ਕੋਲੇ ਪ੍ਰੇਮੀ ਨਹੀਂ ਸਨ, ਸ਼ਰਧਾਲੂ ਨਹੀਂ ਸਨ। ਲੜਦੇ ਸੀ ਲਾਲਚ ਕਰਕੇ। ਬਾਦਸ਼ਾਹ ਕਹਿੰਦਾ ਸੀ ਜ਼ਿਆਦਾ ਲੜੋਗੇ ਇਨਾਮ ਦੇਵਾਂਗਾ। ਇਹ ਕਹਿੰਦੇ ਸੀ ਕਲਗੀਆਂ ਵਾਲੇ ਪਾਤਸ਼ਾਹ ਮੈਨੂੰ ਵੇਖ ਹੀ ਲੈਣ ਲੜਦੇ ਨੂੰ ਇੰਨਾ ਹੀ ਬਹੁਤ ਹੈ, ਇਨਾਮ ਨਹੀਂ ਲੈਣਾ। ਇਹ ਇਦਾਂ ਕਹਿੰਦੇ ਸੀ।